ਮੈਨੂੰ ਨਹੀਂ ਪਤਾ ਸੀ ਵੀ ਤੂੰ ਅੰਦਰ ਬਹਿ ਕੇ ਪੜ੍ਹਾਈ ਕਰਦੀ ਆ ਜਾਂ ਵੀਡੀਓ ਬਣਾਉਣੀ ਇਹ। ਨਾਲੇ ਤੂੰ ਆਹ ਕੀ ਪਾਉਣ ਲੱਗ ਗਈ? ਪਹਿਲਾਂ ਚੰਗੀ ਭਲੀ ਸਲਵਾਰ ਸੂਟ ਪਾਉਂਦੀ ਸੀ। ਮੈਨੂੰ ਇੱਕ ਦਿਨ ਝੂਠ ਬੋਲ ਕੇ ਬਾਗੀ, ਕਹਿੰਦੀ ਮੇਰੇ ਸਕੂਲ 'ਚ ਉਹ ਆ ਪ੍ਰੋਗਰਾਮ ਹੈ। ਮੈਨੂੰ ਨਹੀਂ ਪਤਾ ਸੀ ਵੀ ਤੂੰ ਉੱਥੇ ਰੀਲਾਂ ਵੀਡੀਓ ਬਣਾਉਣ ਵਾਸਤੇ ਆਹ ਕੱਪੜੇ ਪਾ ਕੇ ਜਾਨੀ ਆ।
ਮੇਰੀ ਗੱਲ ਸੁਣ ਲਓ ਬਾਪੀ, ਇਹ ਮੇਰੀ ਲਾਈਫ ਆ, ਮੈਂ ਕਿਵੇਂ ਜਿਉਣੀ ਆ ਮੈਨੂੰ ਪਤਾਗਾ, ਠੀਕ ਆ? ਉਹ ਕੌਣ ਹੁੰਦੇ ਨੇ ਮੈਨੂੰ ਸਮਝਾਉਣ ਵਾਲੇ? ਨਾਲੇ ਮੈਂ ਵੀਡੀਓ ਪਾਵਾਂ, ਕੁਛ ਵੀ ਪਾਵਾਂ, ਉਹਨਾਂ ਨੂੰ ਕੀ ਦੁੱਖ ਆ? ਨਾ ਦੇਖਣ ਉਹ ਮੈਨੂੰ, ਨਾ ਫੋਲੋ ਕਰਨ। ਉਹ ਦੇਖਦੇ ਨੇਗੇ, ਜੇ ਉਹ ਦੇਖਦੇ ਨੇ ਤਾਂ ਹੀ ਤਾਂ ਮੇਰੇ ਇੰਨੇ ਫੋਲੋਅਰ ਵਧੇ ਨੇਗੇ। ਮੈਨੂੰ ਨਹੀਂ ਲੋੜ ਹੈਗੀ ਕਿਸੇ ਦੀ ਸੁਣਨ ਦੀ। ਮੈਂ ਆਪਦੀ ਮਰਜ਼ੀ ਕਰੂੰਗੀ, ਜੋ ਮੇਰਾ ਜੀ ਕਰੂਗਾ ਮੈਂ ਉਹ ਕਰੂੰਗੀ, ਜੋ ਮੇਰਾ ਜੀ ਕਰਦਾ ਮੈਂ ਉਹ ਪਾਉਂਗੀ। ਮੇਰੇ ਪਾਉਣ ਨਾ ਪਾਉਣ ਨਾਲ ਉਹਨਾਂ ਦਾ ਕੀ ਮਤਲਬ ਹੈਗਾ?
ਕੁੜੀਏ, ਉਹ ਪੁੱਤ ਤੇਰੇ ਮੂਹਰੇ ਹੱਥ ਬੰਨ੍ਹਦਾ ਮੈਂ, ਉਹ ਮੈਨੂੰ ਬਾਹਰ ਨਿਕਲਣ ਜੋਗਾ ਛੱਡ ਦੇ। ਕਿਉਂ ਤੂੰ ਇਹੋ ਜਿਹੀਆਂ ਹਰਕਤਾਂ ਕਰਦੀ ਆਂ ਪੁੱਤ? ਅੱਜ ਤੱਕ ਇਹ ਘਰੇ ਪੰਚਾਇਤ ਨਹੀਂ ਆਈ ਸੀ, ਪਰ ਤੇਰੇ ਕਰਕੇ ਮੈਨੂੰ ਪੰਚਾਇਤ ਦਾ ਮੂੰਹ ਦੇਖਣਾ ਪੈ ਗਿਆ। ਜੇ ਤੂੰ ਨਾ ਨਾ ਹਟੀ ਇਹ ਵੀਡੀਓ ਬਣਾਉਣੋਂ ਤਾਂ ਮੈਂ ਸਪਰੇਅ ਪੀ ਜਾਊਂਗਾ।
ਦੀ ਮਾਰੀ ਨੇ ਐਡੀ ਵੱਡੀ ਗਲਤੀ ਕਰ ਲਈ, ਆਹ ਕੱਪੜਿਆਂ 'ਚ ਵੀਡੀਓ ਪਾਤੀ। ਨਹੀਂ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ ਸੀ। ਸਿਰਫ ਇੱਕ ਫੇਮ ਲਈ ਇਹ ਲੱਚਰਤਾ ਕਦੇ ਵੀ ਕਿਸੇ ਨੂੰ ਨਹੀਂ ਫੈਲਾਉਣੀ ਚਾਹੀਦੀ। ਜੇ ਅੱਜ ਮੇਰੇ ਪਿਓ ਨੂੰ ਕੁਝ ਹੋ ਜਾਂਦਾ ਤਾਂ ਮੈਨੂੰ ਵੀ ਮਰਨਾ ਪੈਣਾ ਸੀ। ਮੈਂ ਉਹਨਾਂ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਕਿਸੇ ਅੱਗੇ। ਅੱਜ ਤੋਂ ਬਾਅਦ ਮੈਂ ਕਦੇ ਵੀਡੀਓ ਨਹੀਂ ਪਾਉਂਗੀ, ਨਾ ਹੀ ਮੈਂ ਕਦੇ ਫੋਨ ਚਲਾਉਂਗੀ। ਕੋਈ ਨਾ, ਆ ਲੈਣ ਦੇ ਉਹਨੂੰ ਵੀ, ਉਹਨੂੰ ਵੀ ਮੈਂ ਦੱਸਦੀ ਆ ਕਿਹੜੇ ਗਲਤ ਰਾਹ ਪਾਤਾ ਮੈਨੂੰ। ਮੈਂ ਤਾਂ ਕਦੇ ਸਿਰ ਤੋਂ ਚੁੰਨੀ ਵੀ ਨਹੀਂ ਲਾਹ ਕੇ ਦੇਖੀ ਸੀ, ਜਿਹੜੀ ਮੈਂ ਇਹੋ ਜਿਹੇ ਕੱਪੜੇ ਪਾਉਣ ਲੱਗ ਗਈ। ਕਦੇ ਵੀ ਕਿਸੇ ਮਗਰ ਨਹੀਂ ਲੱਗੂੰਗੀ।
ਯਾਰ ਕੀ ਸੋਚੀ ਜਾਨੀ ਆ? ਫਟਾਫਟ ਕੱਪੜੇ ਚੇਂਜ ਕਰ ਤੇ ਆਪਾਂ ਇੱਕ ਰੀਲ ਹੋਰ ਬਣਾਈਏ। ਤੂੰ ਤਾਂ ਯਾਰ ਰਾਤੋਂ ਰਾਤ ਸਟਾਰ ਬਣ ਗਈ। ਤੂੰ ਤਾਂ ਮੈਨੂੰ ਵੀ।
ਤੇ ਰੱਬ ਨੇ ਨਾ ਸਾਨੂੰ ਦੋ ਹੱਥ ਦਿੱਤੇ, ਦੋ ਪੈਰ ਦਿੱਤੇ ਕਮਾਉਣ ਵਾਸਤੇ। ਅਸੀਂ ਮਿਹਨਤ ਦੀ ਕਮਾਈ ਕਰਕੇ ਨਾ ਸਭ ਕੁਝ ਕਰ ਸਕਦੇ ਹਾਂ। ਜ਼ਰੂਰੀ ਨਹੀਂ ਗਰੀਬੀ ਕੱਲੀਆਂ ਆਹ ਵੀਡੀਓ ਪਾ ਕੇ, ਲੱਚਰਪੁਣਾ ਦਿਖਾ ਕੇ, ਅੱਧ ਨੰਗੇ ਹੋ ਕੇ, ਸਰੀਰ ਦਿਖਾ ਦਿਖਾ ਕੇ ਪੈਸੇ ਕਮਾਏ ਜਾ ਸਕਦੇ ਆ। ਹੋਰ ਵੀ ਬਹੁਤ ਤਰੀਕੇ ਨੇ ਪੈਸੇ ਕਮਾਉਣ ਦੇ। ਤੇ ਤੂੰ ਹੁਣ ਇੱਥੋਂ ਜਾ ਸਕਦੀ ਆ।